ਤੇ ਬੀਬੀਆਂ ਨੇ ਰੌਲਾ ਪਾਇਆ, ਰੌਲਾ ਮੈਂ ਆਇਆ ਭੱਜ ਕੇ, ਬਲਵੀਰ ਨੂੰ, ਗੁਆਂਢੀਆਂ ਆਂਢੀ ਗੁਆਂਢੀਆਂ ਨੂੰ ਇਕੱਠੇ ਕਰਿਆ। ਇਕੱਠੇ ਕਰਕੇ ਜਦੋਂ ਆਏ ਭੱਜ ਗਏ ਅਸੀਂ ਤੇ ਛੱਤ ਡਿੱਗੀ ਪਈ ਸੀ। ਥੱਲੇ ਵਿਚਾਰਾ ਸਰਦਾਰ ਜੋਗਿੰਦਰ ਸਿੰਘ ਕੱਪੜੇ ਦਾ ਕੰਮ ਕਰਦਾ ਸੀ, ਗਰੀਬ ਬੰਦਾ ਸੀ ਤੇ ਨਾਜ਼ੁਕ ਛੱਤ ਸੀ, ਮੀਂਹ ਪੈਣੇ ਕਰਕੇ ਛੱਤ ਡਿੱਗੀ ਆ। ਤੇ ਹੁਣ ਅਸੀਂ ਉਹਨੂੰ ਜਾ ਕੇ, ਉਹਦੀ ਜਿਹੜੀ ਘਰ ਦੀ ਆ ਉਹ ਗੰਗਾ ਨਗਰ ਪਹਿਲਾਂ ਦਾਖਲ ਆ ਜੀ, ਉਹ ਮਰੀਜ਼ ਆ ਵਿਚਾਰੀ। ਉਹਦਾ ਛੋਟਾ ਬ੍ਰਦਰ ਬੇਟਾ ਉੱਥੇ ਸੀਗਾ ਜੀ ਗੰਗਾ ਨਗਰ, ਉਹਨੂੰ ਫੋਨ ਕੀਤਾ, ਸੱਦਿਆ। ਉੱਥੇ ਅਸੀਂ ਅ, ਹਸਪਤਾਲ 'ਚ ਲਾਸ਼ ਉੱਥੇ ਕਰਾ ਲਈ।
ਕਿੰਨੀ ਕੁ ਇਹਦੀ ਉਮਰ ਹੈਗੀ ਆ ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਉਮਰ ਇਹ- ਇਹ, ਅ, ਹੈਗੀ ਆ ਲਗਭਗ ਜੀ ਅ, ਉਮਰ ਦੀ ਪੈਂਹਠ ਸਾਲ ਦੀ ਜੀ, ਪੈਂਹਠ ਸਾਲ ਦੀ ਉਮਰ ਆ। ਤੇ ਟਾਈਮ ਤਾਂ ਬਸ ਆਹੀ ਅ, ਅੱਧਾ ਘੰਟਾ ਪਹਿਲਾਂ ਦਾ। ਹਾਂਜੀ,
ਜੋ ਤੁਸੀਂ ਉਹਨੂੰ ਮਲਬੇ ਥੱਲੇ ਕੱਢਿਆ ਹੈਗਾ, ਉਹਦੇ ਮੌਕੇ ਤੇ ਮੌਤ ਹੋ ਚੁੱਕੀ ਸੀ?
ਮ, ਬਸ ਮਾੜਾ ਮੋਟਾ ਸਾਹ ਚੱਲਦੇ ਸੀ। ਹਾਂਜੀ, ਸਾਹ ਚੱਲਦੇ ਸੀ ਮਾੜੇ ਮੋਟੇ। ਜਦੋਂ ਉੱਥੇ ਗਏ ਆ ਤੇ ਬਾਅਦ ਉਹਨਾਂ ਨੇ ਕਿਹਾ ਵੀ ਖਤਮ ਹੈ ਜੀ।
ਉਹ ਕੱਢ ਰਹੀ ਸੀ ਤੇ ਉਹ ਉਧਰ ਪਰਲੇ ਕਮਰੇ 'ਚ ਬੈਠੇ ਸੀ। ਜਦੋਂ ਮੈਂ ਗਈ, ਛੱਤ ਡਿੱਗ ਗਈ।
ਤੇ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਦਸ ਵਜੇ।
ਤੇ ਅੱਛਾ, ਤੇ ਛੱਤ ਥੱਲੇ ਦੱਬੇ ਗਏ ਹੋ?
ਹਾਂ, ਥੱਲੇ ਆ ਗਏ, ਛੱਤ ਦੇ ਥੱਲੇ ਆ ਗਏ।
ਅੱਛਾ, ਕਿ ਕਿ ਕ- ਬਾਕੀ ਪਰਿਵਾਰ ਦੇ ਕਿੱਥੇ ਗਏ ਹੋਏ ਆ?
ਬਾਕੀ ਪਰਿਵਾਰ ਜੀ ਆਂਟੀ ਸੀਰੀਅਸ ਆ, ਗੰਗਾ ਨਗਰ ਦਾਖਲ ਹੈਗੇ ਆ ਉੱਥੇ ਹਸਪੀਟਲ 'ਚ।
ਅੱਛਾ, ਤੁਸੀਂ ਤੁਸੀਂ ਇਹਨਾਂ ਦੇ ਘਰੇ ਕੰਮ ਕਰਦੇ ਹੋ?
ਹਾਂਜੀ, ਕੰਮ ਕਰ।